ਤੇ ਗਣਤੰਤਰ ਦਿਵਸ ਤੇ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨਾਂ ਨੇ ਅੱਜ ਪੂਰੇ ਪੰਜਾਬ 'ਚ Tractor Rally ਕੱਢੀ। ਕਿਸਾਨਾਂ ਨੇ ਕੇਂਦਰ ਸਰਕਾਰ ਤੇ ਵਾਅਦਾ ਖਿਲਾਫੀ ਦੇ ਆਰੋਪ ਲਾਏ। ਕਿਸਾਨਾਂ ਨੇ ਕਿਹਾ ਕਿ ਸਰਕਾਰ ਨੇ ਦੋ ਹਜ਼ਾਰ ਇੱਕੀ 'ਚ ਕੀਤੇ ਆਪਣੇ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ।
ਸੜਕ ਤੇ ਟਰੈਕਟਰਾਂ ਦਾ ਕਾਫਲਾ, ਟਰੈਕਟਰ ਤੇ ਕਿਸਾਨ ਸੰਗਠਨ ਦੇ ਝੰਡੇ ਤਾਂ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ। ਜਿੱਥੋਂ ਤੱਕ ਨਜ਼ਰ ਜਾ ਰਹੀ ਹੈ, ਬਸ ਟਰੈਕਟਰ ਹੀ ਟਰੈਕਟਰ ਨਜ਼ਰ ਆ ਰਹੇ ਨੇ। ਇਹ ਤਸਵੀਰਾਂ ਜਲੰਧਰ ਦੀਆਂ ਨੇ ਤੇ ਕਿਸਾਨਾਂ ਦਾ ਪ੍ਰਦਰਸ਼ਨ ਹੈ। ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਟਰੈਕਟਰ ਦੇ ਨਾਲ ਕੇਂਦਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ।
ਇਸ ਵਕਤ ਅਸੀਂ ਜਲੰਧਰ ਵਿੱਚ ਮੌਜੂਦ ਹੈ, ਜਿੱਥੇ ਕਿ ਕਿਸਾਨਾਂ ਵੱਲੋਂ ਟਰੈਕਟਰ ਮਾਰਚ ਜਿਹੜਾ ਕਿ ਕੱਢਿਆ ਜਾ ਰਿਹਾ। ਤਸਵੀਰਾਂ ਦਿਖਾ ਦਿੰਦਾ ਕਿ ਇਸ ਵਕਤ ਕਿਸਾਨ ਜਿਹੜੇ ਕਿ ਇਕੱਠੇ ਹੋ ਚੁੱਕੇ ਹੋਏ ਹੈ ਤੇ ਇਹਨਾਂ ਦਾ ਕਹਿਣਾ ਹੈ ਕਿ ਕਈ ਮੰਗਾਂ ਸੀਗੀਆਂ ਜਿਹੜੇ ਕਿ ਕਿਸਾਨ ਅੰਦੋਲਨ ਵੇਲੇ ਜਿਹੜੇ ਕਿ ਕੇਂਦਰ ਸਰਕਾਰ ਨੇ ਮੰਨੀਆਂ ਸੀਗੀ, ਲੇਕਿਨ ਹਜੇ ਤੱਕ ਉਹ ਮੰਗਾਂ ਜਿਹੜੀ ਕਿ ਆ ਪੂਰੀਆਂ ਨਹੀਂ ਹੋਈਆਂ। ਬਹੁਤ ਸਾਰੇ ਇਦਾਂ ਦੇ ਮੁੱਦੇ ਸੀਗੇ ਜਿਨ੍ਹਾਂ ਤੇ ਹਜੇ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਿਆ, ਜਿਸ ਕਰਕੇ ਜਿਹੜਾ ਕਿ ਅੱਜ ਇਹਨਾਂ ਵੱਲੋਂ ਜਿਹੜਾ ਕਿ ਮਾਰਚ ਕੱਢਿਆ ਜਾ ਰਿਹਾ ਹੈ।
ਕਿਸਾਨਾਂ ਨੇ ਕੇਂਦਰ ਸਰਕਾਰ ਤੇ ਵਾਅਦਾ ਖਿਲਾਫੀ ਦਾ ਇਲਜ਼ਾਮ ਲਗਾਇਆ ਹੈ, ਜਿਨ੍ਹਾਂ ਦਾ ਇਲਜ਼ਾਮ ਹੈ ਕਿ ਸਰਕਾਰ ਨੇ ਦੋ ਹਜ਼ਾਰ ਇੱਕੀ ਦੇ ਕਿਸਾਨ ਅੰਦੋਲਨ ਨੂੰ ਖਤਮ ਕਰਨ ਦੇ ਲਈ ਜੋ ਵਾਅਦੇ ਕੀਤੇ ਸਨ, ਉਹਨਾਂ ਨੂੰ ਪੂਰਾ ਨਹੀਂ ਕੀਤਾ। ਅਜਿਹੇ ਦੇ ਵਿੱਚ ਕਿਸਾਨਾਂ ਨੇ ਅੰਦੋਲਨ ਤੇਜ਼ ਕਰਨ ਦੀ ਚੇਤਾਵਨੀ ਦਿੱਤੀ ਹੈ।
ਸਰਕਾਰ ਨੂੰ ਯਾਦ ਕਰਾਉਣਾ, ਕਿਉਂਕਿ ਅਸੀਂ ਪਿੱਛੇ ਕੁਝ ਮੰਗਾਂ ਛੱਡ ਕੇ ਐਮਐਸਪੀ ਦੇ ਸਾਨੂੰ ਲਾਰਾ ਲਾ ਕੇ ਤੋਰਤਾ ਸੀ। ਤਿੰਨ ਕਾਲੇ ਕਾਨੂੰਨ ਅਸੀਂ ਵਾਪਸ ਕਰਾਏ ਸੀ। ਉਹਦੇ ਲਈ ਕੁਛ ਨਹੀਂ ਇਹਨਾਂ ਨੇ ਦੋ ਸਾਲਾਂ 'ਚ ਕੀਤਾ। ਉਹ ਅੱਜ ਅਸੀਂ ਦਿਖਾਉਣ ਲੱਗੇ ਆ ਵੀ ਕਿਸਾਨ ਇਕੱਠਾ, ਜਿਹੜਾ ਤੁਹਾਡਾ ਢਿੱਡ ਭਰਦਾ, ਦੇਸ਼ ਦਾ ਢਿੱਡ ਭਰਦਾ, ਸਾਨੂੰ ਭਾਅ ਪੂਰੇ ਨਹੀਂ ਮਿਲਦੇ, ਸਾਡੇ ਤੇ ਭਾਅ ਪੂਰੇ ਨਾ ਮਿਲਣ ਕਰਕੇ ਕਰਜ਼ੇ ਚੜ੍ਹੇ ਆ, ਅਸੀਂ ਕਰਜ਼ੇ ਵੀ ਮਾਫ ਕਰਾਉਣੇ ਆ।
ਗੱਲ ਸਿਰਫ ਜਲੰਧਰ ਦੀ ਨਹੀਂ, ਸੰਗਰੂਰ, ਸਮਰਾਲਾ ਤੇ ਤਲਵੰਡੀ ਦੇ ਨਾਲ-ਨਾਲ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਕਿਸਾਨਾਂ ਨੇ ਇਸੇ ਤਰ੍ਹਾਂ ਪ੍ਰਦਰਸ਼ਨ ਕੀਤਾ ਹੈ ਤੇ ਕੇਂਦਰ ਸਰਕਾਰ ਦੇ ਖਿਲਾਫ ਗੁੱਸਾ ਜ਼ਾਹਿਰ ਕੀਤਾ।
ਇਹਨਾਂ ਨੇ ਵਾਅਦਾ ਕੀਤਾ ਸੀ ਕਿ ਅਸੀਂ ਸਵਾਮੀਨਾਥਨ ਰਿਪੋਰਟ ਜਿਹੜੀ ਆ ਉਹ ਲਾਗੂ ਕਰਾਂਗੇ। ਤੀਜੀ ਗੱਲ ਆ ਕਿ ਸਾਡਾ ਜਿਹੜਾ ਕਰਜ਼ਾ ਆ, ਕਿਸਾਨ ਮਜ਼ਦੂਰਾਂ ਦਾ ਕਰਜ਼ਾ, ਇਹ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ, ਸਾਡੇ ਭਾਅ ਨਾ ਪੂਰੇ ਮਿਲਣ ਕਰਕੇ ਸਾਡੇ ਉੱਤੇ ਚੜਿਆ, ਔਰ ਉਹ ਅਸੀਂ ਜਿਹੜਾ ਪਿਛਲੀਆਂ ਸਰਕਾਰਾਂ ਸਾਡੇ ਨਾਲ ਵਾਅਦਾ ਕਰਕੇ ਗਈਆਂ, ਉਹ ਸਾਡੀ ਮੰਗ ਜਿਹੜੀ ਇਹਨਾਂ ਨੇ ਮੰਨੀ ਸੀ ਉਹ ਤੋਂ ਵੀ ਮੁਨਕਰ ਹੋ ਰਹੇ ਆ। ਤੀਜਾ ਜਿਹੜਾ ਬਿੱਲ, ਬਿਜਲੀ ਬਿੱਲ ਇਹਨਾਂ ਨੇ ਬਣਾਇਆ ਸੀ।
ਦੋ ਹਜ਼ਾਰ ਇੱਕੀ ਦੇ ਵਿੱਚ ਕੇਂਦਰ ਸਰਕਾਰ ਨੇ ਕਿਸਾਨ ਅੰਦੋਲਨ ਨੂੰ ਖਤਮ ਕਰਾਉਣ ਦੇ ਲਈ ਐਮਐਸਪੀ ਅਤੇ ਕਿਸਾਨਾਂ ਤੇ ਦਰਜ ਐਫ ਆਈ ਆਰ ਨੂੰ ਲੈ ਕੇ ਕਈ ਵਾਅਦੇ ਕੀਤੇ ਸਨ। ਕਿਸਾਨਾਂ ਦਾ ਇਲਜ਼ਾਮ ਹੈ ਕਿ ਸਰਕਾਰ ਉਹਨਾਂ ਵਾਅਦਿਆਂ ਤੇ ਪੂਰਾ ਨਹੀਂ ਉਤਰ ਰਹੀ। ਜਲੰਧਰ ਤੋਂ ਰਾਘਵ ਜੈਨ, ਤਲਵੰਡੀ ਤੋਂ ਲਖਵਿੰਦਰ, ਸਮਰਾਲਾ ਤੋਂ ਗੁਰਦੀਪ ਦੇ ਨਾਲ ਸੰਗਰੂਰ ਤੋਂ ਚਰਨਜੀਤ ਕੌਸ਼ਲ, News18 Punjab.
ਤੇ ਦੋਸਤੀ ਦੀਆਂ ਕਈ ਕਹਾਣੀਆਂ ਤੁਸੀਂ ਪੜ੍ਹੀਆਂ ਹੋਣਗੀਆਂ, ਜਿਸ 'ਚ ਦੋਸਤ ਆਪਣੇ ਦੋਸਤ ਦੇ ਲਈ ਜਾਨ ਤੱਕ ਨਿਛਾਵਰ ਕਰ ਦਿੰਦਾ ਹੈ। ਪਰ ਬਠਿੰਡਾ ਦੇ ਵਿੱਚ ਇੱਕ ਸ਼ਖਸ ਨੇ ਅਜਿਹਾ ਕੰਮ ਕੀਤਾ ਜਿਸ ਨਾਲ ਦੋਸਤੀ ਦਾ ਰਿਸ਼ਤਾ ਹੀ ਕਲੰਕਿਤ ਹੋ ਗਿਆ।
ਇੱਕੀ ਸਾਲ ਦਾ ਅਰਸ਼ਦੀਪ ਸਤਾਰਾਂ ਜਨਵਰੀ ਨੂੰ ਪਿੰਡ ਦੇ ਹੀ ਇੱਕ ਵਿਆਹ ਦੇ ਵਿੱਚ ਗਿਆ ਸੀ। ਉਸੇ ਰਾਤ ਤੋਂ ਲਾਪਤਾ ਸੀ। ਉਸ ਦਾ ਫੋਨ ਵੀ ਬੰਦ ਆਉਣ ਲੱਗਿਆ। ਪਰਿਵਾਰ ਵਾਲਿਆਂ ਨੇ ਪੁਲਿਸ ਨੂੰ ਸੂਚਨਾ ਦਿੱਤੀ ਅਤੇ ਪੁਲਿਸ ਨੇ ਅਰਸ਼ਦੀਪ ਦੀ ਭਾਲ ਸ਼ੁਰੂ ਕਰ ਦਿੱਤੀ। ਪੁਲਿਸ ਦੀ ਭਾਲ ਇਸ ਘਰ ਤੇ ਆ ਕੇ ਖਤਮ ਹੋਈ ਹੈ, ਜਿੱਥੇ ਜ਼ਮੀਨ ਦੇ ਵਿੱਚ ਸੱਤ ਫੀਟ ਹੇਠਾਂ ਅਰਸ਼ਦੀਪ ਦੀ ਲਾਸ਼ ਗੱਡੀ ਸੀ। ਦਰਅਸਲ ਘਰ ਦਾ ਮਾਲਿਕ ਜਦੋਂ ਘਰ ਆਇਆ ਤਾਂ ਉਸ ਨੂੰ ਅਜੀਬ ਜਿਹੀ ਇੱਕ ਬਦਬੂ ਨੇ ਪਰੇਸ਼ਾਨ ਕਰ ਦਿੱਤਾ। ਛਾਣਬੀਨ ਤੋਂ ਬਾਅਦ ਪਤਾ ਲੱਗਿਆ ਕਿ ਘਰ ਦੇ ਵਿੱਚ ਲਾਪਤਾ ਅਰਸ਼ਦੀਪ ਦੀ ਲਾਸ਼ ਦਫਨ ਕੀਤੀ ਹੋਈ ਹੈ। ਇਸ ਤੋਂ ਬਾਅਦ ਮੌਕੇ ਤੇ ਭਾਰੀ ਲੋਕਾਂ ਦੀ ਭੀੜ ਜਮ੍ਹਾਂ ਹੋ ਗਈ। ਮੌਕੇ ਤੇ ਪੁਲਿਸ ਪਹੁੰਚੀ ਤੇ ਘਰ ਦੇ ਵਿੱਚ ਸੱਤ ਫੁੱਟ ਗਹਿਰੇ ਖੱਡੇ ਨੂੰ ਖੋਦ ਕੇ ਲਾਸ਼ ਨੂੰ ਬਾਹਰ ਕੱਢਿਆ। ਪੁਲਿਸ ਨੇ ਅਰਸ਼ਦੀਪ ਦੇ ਕਤਲ ਦੇ ਮਾਮਲੇ ਦੇ ਵਿੱਚ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਅਰਸ਼ਦੀਪ ਦਾ ਕਾਤਲ ਕੋਈ ਹੋਰ ਨਹੀਂ ਬਲਕਿ ਉਸੇ ਦਾ ਦੋਸਤ ਹੈ, ਜਿਸ ਨੇ ਰੰਜਿਸ਼ ਦੇ ਚੱਲਦੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਅਰਸ਼ਦੀਪ ਦਾ ਕਤਲ ਕਰ ਦਿੱਤਾ ਅਤੇ ਆਪਣੇ ਹੀ ਘਰ ਦੇ ਵਿੱਚ ਖੱਡਾ ਖੋਦ ਕੇ ਅਰਸ਼ਦੀਪ ਦੀ ਲਾਸ਼ ਨੂੰ ਦਫਨ ਕਰ ਦਿੱਤਾ।
ਅੱਜ ਸਾਨੂੰ ਜਿਹੜੀ ਹੈਗੀ ਹੈ ਇਹ ਗੱਲ ਜਿਹੜੀ ਕਨਫਰਮ ਹੁੰਦੀ ਹੈ ਕਿ ਇਹਦਾ ਜਿਹੜਾ ਹੈਗਾ ਮਰਡਰ ਕਰ ਦਿੱਤਾ ਗਿਆ ਹੈ। ਤਾਂ ਮਰਡਰ ਦੇ ਸੰਬੰਧੀ ਜਿਹੜੇ ਹੈਗੇ ਪਿੰਡ ਦੇ ਹੀ ਦੋ ਮੁੰਡੇ ਨੇ, ਇੱਕ ਗੁਰਪਿੰਦਰ ਉਰਫ ਗੋਲਡੀ ਹੈ ਤੇ ਦੂਸਰਾ ਬਲਜੀਤ ਜਿਹੜਾ ਹੈਗਾ ਉਰਫ ਪ੍ਰਭੂ ਹੈ। ਡੈੱਡ ਬਾਡੀ ਨੂੰ ਦੱਬਿਆ ਹੋਇਆ ਮਿੱਟੀ ਦੇ ਥੱਲੇ, ਕਾਫੀ ਜਿਹੜਾ ਡੂੰਘਾ ਟੋਇਆ ਪੱਟ ਕੇ ਤੇ ਉੱਥੋਂ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਪ੍ਰੋਪਰ ਪ੍ਰੋਸੀਜਰ ਦੇ ਥਰੂ ਜਿਹੜੀ ਹੈ ਬਾਡੀ ਇਸ ਤੋਂ ਰਿਕਵਰ ਕਰ ਰਹੇ ਹਾਂ।
ਅਰਸ਼ਦੀਪ ਦੇ ਕਤਲ ਦੀ ਖਬਰ ਅਰਸ਼ਦੀਪ ਦੇ ਘਰ ਦੇ ਵਿੱਚ ਪਹੁੰਚੀ ਤਾਂ ਮਾਤਮ ਪਸਰ ਗਿਆ। ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਸ ਦੇ ਘਰ ਦੇ ਵਿੱਚ ਇੱਕ ਵਿਧਵਾ ਮਾਂ ਤੇ ਵੱਡਾ ਭਰਾ ਹੈ। ਘਰ ਤੇ ਮੁਸੀਬਤਾਂ ਦਾ ਪਹਾੜ ਟੁੱਟ ਗਿਆ।
ਅਸੀਂ ਚਾਹੁੰਦੇ ਹਾਂ ਵੀ ਪੁਲਿਸ ਇਹਨਾਂ ਬੱਚਿਆਂ ਨੂੰ ਇਨਸਾਫ ਦੇਵੇ, ਦੋਸ਼ੀਆਂ ਨੂੰ ਸਜ਼ਾ ਦੇਵੇ ਕਰੜੀ ਤੋਂ ਕਰੜੀ, ਤਾਂ ਕਿ ਅੱਗੇ ਤੋਂ ਕੋਈ ਐਸੀ ਜਿਹੜੀ ਅਣਸੁਖਾਵੀਂ ਘਟਨਾ ਉਹ ਵਾਪਰ ਨਾ ਸਕੇ।
ਸੁਬਾਹ ਉਹਦੇ ਪਿਤਾ ਨੇ, ਮੁੰਡੇ ਦੇ ਨੇ ਪੁਲਿਸ ਪ੍ਰਸ਼ਾਸਨ ਨੂੰ ਦੱਸਿਆ ਵੀ ਆਹ ਕੰਮ ਕਰਤਾ ਮੇਰੇ ਮੁੰਡੇ ਨੇ। ਹੁਣ ਪੁਲਿਸ ਪ੍ਰਸ਼ਾਸਨ ਦੇਖੋ ਗਾਹਾਂ ਕੀ ਕਰਦੀ।
ਕਿੰਨੇ ਘੰਟੇ ਹੋ ਚੁੱਕੇ ਕੋਈ?
ਹੋ ਗਏ ਬਾਰਾਂ ਘੰਟੇ ਹੋ ਗਏ।
ਇਸ ਕਤਲਕਾਂਡ ਤੋਂ ਬਾਅਦ ਦੋਸਤੀ ਜਿਹੇ ਪਵਿੱਤਰ ਰਿਸ਼ਤੇ ਤੇ ਵੀ ਕਲੰਕ ਲੱਗ ਗਿਆ। ਆਖਿਰ ਇੱਕ ਦੋਸਤ ਨੇ ਮਾਮੂਲੀ ਰੰਜਿਸ਼ ਦੇ ਵਿੱਚ ਹੀ ਆਪਣੇ ਦੋਸਤ ਦਾ ਕਤਲ ਕਰ ਦਿੱਤਾ, ਲਾਸ਼ ਨੂੰ ਆਪਣੇ ਘਰ ਦੇ ਵਿੱਚ ਹੀ ਦਫਨਾ ਦਿੱਤਾ। ਇਹ ਘਟਨਾ ਦੋਸਤੀ ਦੇ ਰਿਸ਼ਤੇ ਤੇ ਹੀ ਸਵਾਲ ਖੜੇ ਕਰਦੀ ਹੈ। ਰਾਮਪੁਰਾ ਤੋਂ ਉਮੇਸ਼ ਸਿੰਗਲਾ, News18 Punjab.
ਜੇਕਰ ਤੁਸੀਂ ਕਿਤੇ ਬਾਜ਼ਾਰ 'ਚ ਆਪਣਾ ਮੋਟਰਸਾਈਕਲ ਖੜਾ ਕਰਕੇ ਨਿਸ਼ਚਿੰਤ ਹੋ ਕੇ ਕਿਧਰੇ ਜਾਂਦੇ ਹੋ ਤਾਂ ਥੋੜਾ ਜਿਹਾ ਸਤਰਕ ਰਹਿਣ ਦੀ ਜ਼ਰੂਰਤ ਹੈ। ਲੁਧਿਆਣਾ ਦੇ ਪ੍ਰਤਾਪ ਬਾਜ਼ਾਰ ਤੋਂ ਅਸੀਂ ਤੁਹਾਨੂੰ ਮੋਟਰਸਾਈਕਲ ਚੋਰੀ ਦੀਆਂ ਕੁਝ ਹੈਰਾਨ ਕਰਨ ਵਾਲੀਆਂ ਤਸਵੀਰਾਂ ਦਿਖਾਉਂਦੇ ਹਾਂ।
ਰਾਤ ਦਾ ਸਮਾਂ ਹੈ, ਗਲੀ ਦੇ ਵਿੱਚ ਹਰ ਪਾਸੇ ਸੰਨਾਟਾ ਹੈ ਤਾਂ ਲੋਕ ਗਹਿਰੀ ਨੀਂਦ ਦੇ ਵਿੱਚ ਸੁੱਤੇ ਪਏ ਨੇ। ਇਹ ਦੋ ਚੋਰ ਲੁਧਿਆਣਾ ਦੇ ਆਟਾ ਚੱਕੀ ਗਲੀ ਦੇ ਵਿੱਚ ਆਏ ਅਤੇ ਘਰ ਦੇ ਸਾਹਮਣੇ ਪਾਰਕ ਕੀਤੀ ਗਈ ਮੋਟਰਸਾਈਕਲ ਚੋਰੀ ਕਰਕੇ ਲੈ ਗਏ। ਮੋਟਰਸਾਈਕਲ ਨੂੰ ਰੇਲਵੇ ਸਟੇਸ਼ਨ ਤੇ ਪਾਰਕ ਕਰ ਦਿੱਤਾ ਤਾਂ ਲੋਕਾਂ ਨੇ ਦੋਨਾਂ ਚੋਰਾਂ ਨੂੰ ਫੜ ਲਿਆ ਤੇ ਜੰਮ ਕੇ ਕੁੱਟਮਾਰ ਤੋਂ ਬਾਅਦ ਪੁਲਿਸ ਦੇ ਹਵਾਲੇ ਕੀਤਾ।
ਮੋਟਰਸਾਈਕਲ ਉਹਨਾਂ ਨੇ ਇੱਥੇ ਲਿਆ ਕੇ ਪਾਰਕਿੰਗ ਦੇ ਵਿੱਚ ਲਾਤਾ।
ਅੱਛਾ ਜੀ।
ਤੇ ਅਸੀਂ ਸਵੇਰੇ ਮੋਟਰਸਾਈਕਲ ਚੱਕ ਲਿਆ ਦੁਪਹਿਰ ਦੇ ਕੋਲ ਆ ਕੇ।
ਠੀਕ ਹੈ।
ਤੇ ਹੁਣ ਦੁਬਾਰਾ ਚਾਬੀ ਲਾ ਕੇ ਮੋਟਰਸਾਈਕਲ ਫਿਰ ਇਹਨਾਂ ਨੇ ਗਾਇਬ ਕਰਨਾ ਸੀ, ਕੋਈ ਵਾਰਦਾਤ ਕਰਕੇ ਫਿਰ ਇੱਥੇ ਖੜਾ ਦੇਣਾ ਸੀਗਾ।
ਸਥਾਨਕ ਲੋਕਾਂ ਨੇ ਦੱਸਿਆ ਕਿ ਦੋਨੋਂ ਚੋਰ ਨਸ਼ੇ ਦੇ ਵਿੱਚ ਸਨ। ਨਸ਼ੇ ਦੀ ਲਤ ਨੂੰ ਪੂਰਾ ਕਰਨ ਦੇ ਲਈ ਹੀ ਇਹਨਾਂ ਨੇ ਚੋਰੀ ਕੀਤੀ ਹੈ।
ਨਸ਼ੇ ਨਸ਼ੇ ਕਰਕੇ ਹੀ ਲੋਕ ਵਿਗੜ ਰਹੇ ਨੇ ਬਸ। ਜੇ ਨਸ਼ੇ ਬੰਦ ਹੋਣ ਤਾਂ ਬਸ ਕੋਈ ਹੱਲ ਹੋ ਸਕਦਾ, ਜੇ ਨਸ਼ੇ ਨਹੀਂ ਬੰਦ ਹੋਣਗੇ ਤਾਂ ਚੱਲੀ ਜਾਣਾ ਜੀ।
ਚੋਰੀ ਦੀ ਵਾਰਦਾਤ ਸੀਸੀਟੀਵੀ 'ਚ ਕੈਦ ਹੋਈ ਹੈ ਤਾਂ ਪੁਲਿਸ ਕਾਰਵਾਈ ਕਰ ਰਹੀ ਹੈ। ਤਾਂ ਦੋਵੇਂ ਚੋਰ ਪੁਲਿਸ ਦੀ ਗ੍ਰਿਫਤ 'ਚ ਨੇ ਤੇ ਪੁੱਛਗਿੱਛ ਕੀਤੀ ਜਾਏਗੀ। ਲੁਧਿਆਣਾ ਤੋਂ ਪ੍ਰਦੀਪ ਭੰਡਾਰੀ, News18 Punjab.
ਤੇ ਖਬਰ ਦਸੂਹਾ ਤੋਂ, ਜਿੱਥੇ ਗੋਲੀਆਂ ਨਾਲ ਛਲਣੀ ਇੱਕ ਕਾਰ ਲਵਾਰਿਸ ਹਾਲਤ 'ਚ ਮਿਲੀ, ਜਿਸ ਨਾਲ ਇਲਾਕੇ 'ਚ ਸਨਸਨੀ ਫੈਲ ਗਈ। ਪੁਲਿਸ ਹੁਣ ਇਸ ਸ਼ੱਕੀ ਕਾਰ ਨਾਲ ਜੁੜੇ ਸਵਾਲਾਂ ਦੇ ਜਵਾਬ ਲੱਭਣ 'ਚ ਜੁਟ ਗਈ ਹੈ।
ਕਾਰ ਦੇ ਟੁੱਟੇ ਹੋਏ ਸ਼ੀਸ਼ੇ, ਥਾਂ-ਥਾਂ ਗੋਲੀਆਂ ਦੇ ਨਿਸ਼ਾਨ। ਥਾਰ ਦੀ ਹਾਲਤ ਦੱਸ ਰਹੀ ਹੈ ਕਿ ਕਾਰ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਹੋਈ ਹੈ। ਕਾਰ ਦੇ ਉੱਤੇ ਕਰੀਬ ਛੇ ਰਾਉਂਡ ਫਾਇਰਿੰਗ ਹੋਈ। ਹੁਸ਼ਿਆਰਪੁਰ ਦੇ ਦਸੂਹਾ ਸੰਸਾਰਪੁਰ ਰੋਡ ਦੇ ਉੱਤੇ ਕਾਰ ਲਵਾਰਿਸ ਹਾਲਤ ਦੇ ਵਿੱਚ ਮਿਲੀ। ਸ਼ੱਕੀ ਕਾਰ ਦੇ ਮਿਲਣ ਤੋਂ ਬਾਅਦ ਇਲਾਕੇ 'ਚ ਸਨਸਨੀ ਹੈ। ਗੋਲੀਆਂ ਦੇ ਨਾਲ ਛਲਨੀ ਇਸ ਥਾਰ ਨੂੰ ਦੇਖਣ ਦੇ ਲਈ ਉੱਥੇ ਲੋਕਾਂ ਦੀ ਭਾਰੀ ਭੀੜ ਵੀ ਜਮ੍ਹਾਂ ਹੋ ਗਈ। ਮੌਕੇ ਤੇ ਪੁਲਿਸ ਪਹੁੰਚੀ ਅਤੇ ਕਾਰ ਨੂੰ ਆਪਣੇ ਕਬਜ਼ੇ ਦੇ ਵਿੱਚ ਲਿਆ ਗਿਆ। ਪੁਲਿਸ ਨੂੰ ਮਿਲੀ ਜਾਣਕਾਰੀ ਦੇ ਮੁਤਾਬਿਕ ਕਾਰ ਜਾਗਲਾ ਪਿੰਡ ਦੇ ਰਾਜੀਵ ਠਾਕੁਰ ਨਾਮ ਦੇ ਸ਼ਖਸ ਦੀ ਹੈ, ਜੋ ਪਹਿਲਵਾਨੀ ਕਰਦਾ ਹੈ। ਪਰ ਥਾਰ ਸਵਾਰ ਰਾਜੀਵ ਠਾਕੁਰ ਕਿੱਥੇ ਹੈ, ਉਸ ਦਾ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪੁਲਿਸ ਜਾਂਚ ਕਰ ਰਹੀ ਹੈ।
ਰਾਜੀਵ ਹੈ ਜਾਂਗਲੇ ਪਿੰਡ ਦਾ, ਉੱਥੇ ਦਾ ਪਹਿਲਵਾਨ ਹੈ, ਕਾਫੀ ਅਹ, ਆਪਣਾ ਫੇਮਸ ਪਹਿਲਵਾਨ ਆ, ਉਹਦੀ ਉਹ ਗੱਡੀ ਆ। ਉਹਦੇ ਉਹਦਾ ਭਰਾ ਤੇ ਇੱਕ ਉਹਦਾ ਕੋਚ, ਉਹ ਦੁੱਧ ਪਾਉਣ ਆ ਰਹੇ ਸੀ। ਉਹ ਕਹਿੰਦੇ ਵੀ ਅਸੀਂ ਦੇਖੀ ਵੀ ਸਾਡੀ ਜਿਹੜੀ ਗੱਡੀ ਆ, ਆਪਣੇ ਸਾਡੇ ਅਹ, ਭਲਵਾਨ ਦੀ ਗੱਡੀ ਇੱਥੇ ਖੜੀ ਹੋਈ, ਇਹਦੇ ਵਿੱਚ ਗੋਲੀਆਂ ਵੱਜੀਆਂ ਹੋਈਆਂ। ਅਸੀਂ ਭਲਵਾਨ ਦੇ ਜਿਹੜਾ ਅਖਾੜੇ ਤੇ ਵੀ ਜਾ ਕੇ ਆਏ ਹਾਂ। ਸਾਡਾ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਚੱਲ ਰਹੀ ਆ। ਅਸੀਂ ਇਹਦੇ ਸੰਬੰਧ ਵਿੱਚ ਸੀਸੀ ਫੁਟੇਜ ਵੀ ਦੇਖ ਰਹੇ ਹਾਂ ਵੀ ਗੱਡੀ ਕਿੱਧਰੋਂ ਆਈ ਹੈ, ਕਿੰਨੇ ਵਜੇ ਆਈ ਹੈ ਤੇ ਕਿੱਥੋਂ ਆਈ ਆ।
ਅਜਿਹਾ ਲੱਗਦਾ ਕਿ ਗੋਲੀਆਂ ਥਾਰ ਦੇ ਪਿੱਛੇ ਤੋਂ ਚਲਾਈਆਂ ਗਈਆਂ। ਇੱਕ ਗੋਲੀ ਸੀਟ ਦੇ ਆਰ-ਪਾਰ ਚਲੀ ਗਈ। ਅਜਿਹੇ 'ਚ ਸਵਾਲ ਉੱਠਦਾ ਹੈ ਕਿ ਰਾਜੀਵ ਠਾਕੁਰ ਦੇ ਉੱਤੇ ਗੋਲੀਆਂ ਕਿਸ ਨੇ ਚਲਾਈਆਂ, ਰਾਜੀਵ ਠਾਕੁਰ ਕਿਸ ਹਾਲਤ ਦੇ ਵਿੱਚ ਨੇ ਅਤੇ ਕਿੱਥੇ ਨੇ, ਇਸ ਦਾ ਜਵਾਬ ਫਿਲਹਾਲ ਕਿਸੇ ਕੋਲ ਨਹੀਂ। ਉਧਰ ਥਾਰ ਸਵਾਰ ਰਾਜੀਵ ਠਾਕੁਰ ਦੇ ਪਰਿਵਾਰ ਵਾਲੇ ਵੀ ਕੈਮਰੇ ਦੇ ਸਾਹਮਣੇ ਆਉਣ ਦੇ ਲਈ ਤਿਆਰ ਨਹੀਂ ਨੇ। ਅਜਿਹੇ 'ਚ ਪੁਲਿਸ ਦੀ ਚੁਣੌਤੀ ਵੱਡੀ ਹੈ। ਫਿਲਹਾਲ ਪੁਲਿਸ ਥਾਰ ਦੇ ਉੱਤੇ ਫਾਇਰਿੰਗ ਦੇ ਨਾਲ ਜੁੜੇ ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ। ਦਸੂਹਾ ਤੋਂ ਵਿਜੇ ਸਲਾਰੀਆ, News18 punjab.
ਜੇ ਤੁਹਾਨੂੰ ਭੁੱਖ ਲੱਗੀ ਹੋਵੇ ਤੇ ਸਾਹਮਣੇ ਸ਼ੀਸ਼ੇ 'ਚ ਸਜੇ ਗੋਲਡਨ ਕਲਰ ਦੇ ਗਰਮਾ ਗਰਮ ਸਮੋਸੇ ਹੋਣ ਤਾਂ ਖਾਣ ਦਾ ਮਨ ਕਰ ਹੀ ਜਾਂਦਾ, ਪਰ ਅਗਲੀ ਵਾਰ ਸਮੋਸੇ ਖਾਣ ਤੋਂ ਪਹਿਲਾਂ ਸਾਵਧਾਨ ਰਹਿਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦੇ ਵਿੱਚ ਕਾਕਰੋਚ ਤੱਕ ਹੋ ਸਕਦੇ ਆ। ਇੱਕ ਰਿਪੋਰਟ ਦਿਖਾਉਂਦੇ
ਕੱਢ ਕੇ ਨਹੀਂ ਦੇਖੋ, ਤੁਸੀਂ ਦੇਖੋ, ਤੁਹਾਨੂੰ ਪਤਾ ਲੱਗਦਾ ਇਦਾਂ ਕਿਉਂ ਨਹੀਂ ਦੇਖਣਾ।
ਆ ਭਾਜੀ ਦੇਖੋ, ਅਸੀਂ ਨਾ ਅ, ਸਮੋਸੇ ਲੈ ਕੇ ਗਏ ਆ।
ਜੀ ਹਾਂ, ਸਮੋਸੇ 'ਚ ਕਾਕਰੋਚ ਹੈ ਕਹਿੰਦੇ ਹੋਏ ਦੋ ਨੌਜਵਾਨ ਦੁਕਾਨ ਦੇ ਉੱਤੇ ਆਏ ਅਤੇ ਦੁਕਾਨਦਾਰ ਨੂੰ ਸ਼ਿਕਾਇਤ ਕਰਨ ਲੱਗੇ, ਸਮੋਸੇ ਦੇ ਵਿੱਚ ਕਾਕਰੋਚ ਹੈ। ਪਰ ਦੁਕਾਨਦਾਰ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਹੀ ਨਹੀਂ ਹੁੰਦਾ ਕਿ ਉਸ ਦੇ ਸਮੋਸੇ ਦੇ ਵਿੱਚ ਕਾਕਰੋਚ ਹੋ ਸਕਦਾ ਹੈ। ਦੋਵੇਂ ਨੌਜਵਾਨਾਂ ਨੇ ਦੁਕਾਨਦਾਰ ਨੂੰ ਸਮੋਸੇ ਦੇ ਅੰਦਰ ਮੌਜੂਦ ਕਾਕਰੋਚ ਦਿਖਾਇਆ ਅਤੇ ਕਿਹਾ ਕਿ ਉਸਨੇ ਇਸੀ ਦੁਕਾਨ ਤੋਂ ਇਹ ਸਮੋਸੇ ਖਰੀਦੇ ਸੀ।
ਆ ਦੇਖੋ, ਧਨੀਆ ਯਾਰ ਇਹ।
ਕੋਕਰੇਚ ਆ ਭਾਈ।
ਦੁਕਾਨ ਮਾਲਕ ਨੇ ਇਲਜ਼ਾਮਾਂ ਨੂੰ ਗਲਤ ਦੱਸ ਦਿੱਤਾ। ਦੁਕਾਨਦਾਰ ਨੇ ਕਾਕਰੋਚ ਨੂੰ ਸਾਬੁਤ ਧਨੀਆ ਦੱਸ ਕੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ, ਪਰ ਨੌਜਵਾਨ ਨੇ ਸਮੋਸੇ 'ਚ ਕਾਕਰੋਚ ਹੋਣ ਦਾ ਸਬੂਤ ਵੀ ਦਿੱਤਾ।
ਇਹ ਕਹਿੰਦਾ ਚੱਲ ਸਮੋਸੇ ਖਾਂਦੇ ਆ। ਅਸੀਂ ਸਮੋਸੇ ਵਾਸਤੇ ਨਾ ਉੱਧਰ ਚਲੇ ਗਏ, ਸਾਨੂੰ ਨਹੀਂ ਪਤਾ, ਅਸੀਂ ਪਹਿਲਾਂ ਵੀ ਉੱਥੋਂ ਸਮੋਸੇ ਖਾਦੇ ਸੀਗੇ, ਥੋੜੇ ਵਿੱਚ ਬਾਲ ਬੂਲ ਆਏ ਸੀਗੇ, ਆਪਾਂ ਇਗਨੋਰ ਕਰਤਾ। ਅਸੀਂ ਕਿਹਾ ਚੱਲ ਬੋਰੀ ਦੇ ਬਾਲ ਹੋਣੇ, ਚਿੱਟੇ ਚਿੱਟੇ ਛੋਟੇ ਛੋਟੇ ਬਾਲ ਆਏ ਸੀ, ਆਪਾਂ ਇਗਨੋਰ ਕੀਤਾ। ਅੱਜ ਫੇਰ ਦੁਬਾਰਾ ਅਸੀਂ ਕਿਤੇ ਸਮੋਸੇ ਖਾਣ ਚਲੇ ਗਏ। ਅਸੀਂ ਸਮੋਸਾ ਇਹਨੇ ਮੂੰਹ 'ਚ ਪਾਇਆ ਹੀ ਆ, ਬ੍ਰਦਰ ਨੇ ਅੱਧਾ ਸਮੋਸਾ ਖਾਦਾ ਤਾਂ ਉਹਦੇ 'ਚੋਂ ਕੀੜਾ ਨਿਕਲਿਆ ਸਮੋਸੇ 'ਚੋਂ।
ਹਾਂਜੀ। ਲਾਈਕ ਕਹਿ ਲਓ ਤੁਸੀਂ ਕੋਕਰੇਚ ਹੁੰਦੇ ਨਾ, ਬਿਲਕੁਲ ਸਫਾਈ ਨਹੀਂ, ਉਹ ਕੋਕਰੇਚ ਨਿਕਲੇ ਆਪਾਂ ਨੂੰ। ਆਹ ਤੁਹਾਨੂੰ ਵੀਡੀਓ ਦਿਖਾ ਦਿੰਦੇ ਆ, ਆਹ ਦੇਖੋ।
ਤੁਹਾਨੂੰ ਅਸੀਂ ਵੀਡੀਓ ਵੀ ਦਿਖਾ ਰਹੇ ਹਾਂ, ਵੀਡੀਓ ਦੇਖੋ। ਤੇ ਬੰਦਾ ਉਲਟਾ ਕਹਿੰਦਾ ਵਾ, ਨਹੀਂ ਜੀ ਇਹ ਧਨੀਆ ਆ। ਜੇ ਤੇਰੇ ਐਨਕਾਂ ਲੱਗੀਆਂ ਤਾਂ ਭਰਾਵਾ ਚਾਤਰਾ ਦਾ ਦੇਖ ਲਾ। ਜੇ ਦੂਜਾ ਬੰਦਾ ਨਾਲ ਦਾ ਕਹਿੰਦਾ ਨਹੀਂ ਇਹ ਵੀ ਧਨੀਆ। ਬਾਹਰੋਂ ਦੋ ਬੰਦੇ ਸਰਦਾਰ ਆਏ, ਕਹਿੰਦੇ ਨਹੀਂ ਭਾਈ ਧਨੀਆ ਨਹੀਂ ਹੈ ਕਿ ਉਹ ਕੋਕਰੇਚ ਹੀ ਆ।
ਕੋਕਰੇਚ ਹੀ ਆ।
ਦੱਸੋ ਯਾਰ, ਤੁਸੀਂ ਆਪਣੇ ਪੰਜਾਬ 'ਚ ਰਹਿ ਕੇ ਪੰਜਾਬੀਆਂ ਨੂੰ ਹੀ ਗੰਦ ਖਵਾ ਰਹੇ ਹੋ ਤਾਂ ਤੁਹਾਡੇ ਕਾਹਦਾ ਯਾਰ ਫਾਇਦਾ? ਤਾਂ ਤੁਸੀਂ ਸਾਡੀ ਹੈਲਥ ਨਾਲ ਹੀ ਖਿਲਵਾੜ ਕਰਦੇ ਪਏ ਹੋ ਯਾਰ।
ਆ ਭਾਜੀ ਦੇਖੋ, ਅਸੀਂ ਨਾ ਅ, ਸਮੋਸੇ ਲੈ ਕੇ ਗਏ ਆ।
ਨੌਜਵਾਨਾਂ ਦਾ ਕਹਿਣਾ ਕਿ ਉਹਨਾਂ ਨੇ ਦੁਕਾਨ ਤੋਂ ਸਮੋਸੇ ਖਰੀਦੇ ਅਤੇ ਕਾਰ ਦੇ ਵਿੱਚ ਜਾ ਕੇ ਖਾਣ ਲੱਗੇ ਤਾਂ ਉਹਨਾਂ ਨੂੰ ਸਮੋਸੇ ਦੇ ਵਿੱਚੋਂ ਕਾਕਰੋਚ ਮਿਲ ਗਏ। ਸਮੋਸੇ 'ਚ ਕਾਕਰੋਚ ਮਿਲਣ ਦੇ ਉੱਤੇ ਦੋਵੇਂ ਭਰਾ ਦੁਕਾਨ ਦੇ ਉੱਤੇ ਪਹੁੰਚ ਗਏ, ਹੰਗਾਮਾ ਕੀਤਾ। ਆਖਿਰਕਾਰ ਦੁਕਾਨਦਾਰ ਨੇ ਦੋਵਾਂ ਨੂੰ ਸ਼ਾਂਤ ਕਰਵਾਇਆ। ਸਵਾਲ ਉੱਠਦਾ ਹੈ ਕਿ ਖਾਣ ਪੀਣ ਦੀਆਂ ਚੀਜ਼ਾਂ ਵੇਚਣ ਵਾਲਾ ਕੋਈ ਦੁਕਾਨਦਾਰ ਇੰਨਾ ਲਾਪਰਵਾਹ ਕਿਵੇਂ ਹੋ ਸਕਦਾ ਹੈ? ਆਖਿਰ ਫੂਡ ਸੇਫਟੀ ਵਿਭਾਗ ਕੀ ਕਰ ਰਿਹਾ ਹੈ? ਖਾਣ ਪੀਣ ਦੀਆਂ ਚੀਜ਼ਾਂ ਦੀ ਰੈਗੂਲਰ ਚੈਕਿੰਗ ਕੀ ਨਹੀਂ ਕੀਤੀ ਜਾਂਦੀ? ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕੌਣ ਕਰ ਰਿਹਾ ਹੈ ਅਤੇ ਇਸ ਦੇ ਲਈ ਜ਼ਿੰਮੇਵਾਰ ਕੌਣ ਹੈ? ਜਲੰਧਰ ਤੋਂ ਰਾਘਵ ਜੈਨ, News18 Punjab.